ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਹੋ? ਆਪਾਂ ਬੈਠੇ ਅੱਜ ਮੋਟਰ ਤੇ। ਜ਼ਿਆਦਾਤਰ ਤਾਂ ਆਪਾਂ ਸ਼ਾਰਟ ਵੀਡੀਓ ਪਾਈ ਦੀਆਂ ਨੇ ਬਾਈ, ਰੋਸਟ ਕਰਕੇ ਪਾਈ ਦੀਆਂ ਨੇ, ਜ਼ਿਆਦਾਤਰ ਤਾਂ ਸ਼ਾਰਟ ਪਾਈ ਦੀਆਂ ਨੇ ਆਪਾਂ। ਇੱਕ ਅੱਜ ਕੱਲ੍ਹ ਮੁੱਦਾ ਚੱਲਦਾ ਬਾਈ ਸਰਬਜੀਤ ਕੌਰ ਦਾ। ਸਰਬਜੀਤ ਕੌਰ ਜਾਣੀ ਕਿ ਮੰਨ ਲਓ ਵੀ ਪੰਜਾਬ ਚੋਂ, ਇੰਡੀਆ ਚੋਂ ਗਈ ਸੀ ਪਾਕਿਸਤਾਨ ਜੱਥੇ ਦੇ ਨਾਲ। ਉਹਦੇ ਵਿੱਚ ਅਣਗਹਿਲੀ ਲੋਕ ਸਰਕਾਰਾਂ ਦੀ ਵੀ ਕੱਢਦੇ ਨੇ ਤੇ ਸ਼੍ਰੋਮਣੀ ਕਮੇਟੀ ਦੀ ਵੀ ਕੱਢਦੇ ਨੇ ਵਿੱਚ। ਬਾਈ ਜੀ, ਗੱਲ ਐ ਆ ਵੀ ਜਿਹਨੇ ਤਾਂ ਇਹ ਗੰਦੀ ਘਿਨਾਉਣੀ ਹਰਕਤ ਕਰਨੀ ਹੁੰਦੀ ਆ, ਉਹ ਤਾਂ ਯਾਰ ਜਿਹੋ ਜਿਹਾ ਮਰਜ਼ੀ ਹੋਵੇ ਬੰਦਾ, ਉਹਨੇ ਤਾਂ ਕਰ ਹੀ ਦੇਣੀ ਆ। ਤੇ ਦੂਜਾ ਬਾਈ ਗੱਲ ਹੈਗੀ ਐ, ਹੁਣ ਸਰਬਜੀਤ ਕੌਰ ਗਈ ਤਾਂ ਜੱਥੇ ਦੇ ਵਿੱਚ ਆ, ਉਹਦੇ ਤੇ ਪਹਿਲਾਂ ਵੀ ਕਹਿੰਦੇ ਵੀ ਪਰਚੇ ਹੋਏ ਹੋਏ ਨੇ, ਦੋ ਤਿੰਨ ਪਰਚੇ ਹੋਏ ਹੋਏ ਨੇ ਉਹਦੇ ਤੇ, ਸਰਬਜੀਤ ਕੌਰ ਤੇ। ਤੇ ਉਹਦਾ ਯਾਨੀ ਕਿ ਜਿਹੜਾ ਆਪਦਾ ਕਰੈਕਟਰ ਆ, ਉਹਦਾ ਕਰੈਕਟਰ ਕਹਿੰਦੇ ਵੀ ਐਸਾ ਵੈਸਾ ਹੀ ਆ, ਸੁਣਨ ਚ ਆਇਆ। ਬਾਕੀ ਪਿੰਡ ਵਾਲੇ ਤਾਂ ਕਹਿੰਦੇ ਵੀ ਹੁਣ ਤਾਂ ਠੀਕ ਸੀ, ਵੀ ਪਹਿਲਾਂ ਉਹਦਾ ਕਰੈਕਟਰ ਐਸਾ ਵੈਸਾ ਸੀਗਾ। ਤੇ ਉਹਦੇ ਚ ਬਾਈ ਜੀ ਸਾਰਿਆਂ ਨਾਲੋਂ ਵੱਡੀ ਗਲਤੀ ਹੈਗੀ ਆ ਸ਼੍ਰੋਮਣੀ ਕਮੇਟੀ ਦੀ, ਜਿਹੜੀ ਜੱਥਾ ਲੈ ਕੇ ਜਾਂਦੀ ਆ। ਸ਼੍ਰੋਮਣੀ ਕਮੇਟੀ ਦੀ ਗਲਤੀ ਇਹ ਆ ਬਾਈ ਜੀ, ਕਿਉਂਕਿ ਉਹ ਜੱਥਾ ਲੈ ਕੇ ਗਈ ਆ, ਪ੍ਰੋਪਰ ਜੱਥਾ ਲੈ ਕੇ ਵੀ ਵਾਪਸ ਵੀ ਆਉਂਦੇ ਆ ਉਹ, ਉਹਨਾਂ ਦੀ ਜ਼ਿੰਮੇਵਾਰੀ ਆ। ਜੇ ਉਹਨਾਂ ਨੂੰ ਕੋਈ ਆਬਜੈਕਸ਼ਨ ਲੱਗਦਾ ਸੀ, ਕੋਈ ਦੇਖ ਲੈਂਦੇ ਵੀ ਹਾਂ ਭਾਈ ਵੀ ਇੰਨੇ ਜਾਣੇ ਗਏ ਨੇ ਜਥੇ ਦੇ ਵਿੱਚ, ਵੀ ਉਹਦੇ ਚੋਂ ਕਿਹੜਾ ਬੰਦਾ ਕਿੱਦਾਂ ਦਾ, ਕਿਹੜਾ ਬੰਦਾ ਕਿੱਦਾਂ ਦਾ, ਉਹ ਪਤਾ ਲੱਗ ਹੀ ਜਾਂਦਾ ਵਾ ਵੀ ਬੰਦਾ ਕਿਹੜਾ ਕਿੱਦਾਂ ਦਾ ਵਾ। ਗੱਲ ਹੈਗੀ ਐ ਵੀਰ, ਸਰਬਜੀਤ ਕੌਰ ਦਾ ਕਰੈਕਟਰ ਵੀ ਥੋੜ੍ਹਾ ਜਿਹਾ ਲੂਜ਼ ਸੀ ਕਹਿੰਦੇ, ਤੇ ਪਾਕਿਸਤਾਨ ਦੇ ਵਿੱਚ ਬੈਠੇ ਨੇ ਜਿਹੜੇ ਆਪਣੇ ਵੀਰ ਭਰਾ, ਜਿਵੇਂ ਨਾਸਰ ਢਿੱਲੋਂ ਹੁਣੀ ਨੇ, ਉਹ ਵੀਡੀਓ ਬਣਾ ਕੇ ਦੱਸ ਦਿੰਦੇ ਆ, ਵਧੀਆ ਕੰਮ ਕਰ ਰਹੇ ਨੇ ਵੈਸੇ ਉਹ ਸਿੱਖ ਜਥੇ ਵਾਸਤੇ, ਆਲ ਇੰਡੀਆ ਵਾਸਤੇ ਹੀ ਮੰਨ ਲਓ। ਹੁਣ ਜਿਵੇਂ ਬਾਈ ਪਾਕਿਸਤਾਨ ਆ, ਜਿਵੇਂ ਹੁਣ ਆਪਣਾ ਪੰਜਾਬ ਆ, ਇੰਡੀਆ ਵਾ, ਹੁਣ ਆਪਾਂ ਇੱਕ ਦੂਜੇ ਨੂੰ ਭੰਡੀ ਜਾਈਏ, ਉਹ ਗਲਤ ਗੱਲ ਆ, ਠੀਕ ਆ ਨਾ? ਉਹਨਾਂ ਦੀ ਸਰਕਾਰ ਵੀ ਕਹਿ ਰਹੀ ਆ ਵੀ ਜਿੱਥੇ ਸਾਨੂੰ ਮਿਲੇ ਅਸੀਂ ਇਮੀਡੀਏਟਲੀ ਵਾਪਸ ਭੇਜਾਂਗੇ। ਤੇ ਦੂਜੀ ਗੱਲ ਆ ਜਿਹੜੀ ਆਪਣੀ, ਰੱਬ ਭਲਾ ਕਰੇ ਤੁਹਾਡਾ, ਜਿਹੜਾ ਜੇ ਕਹਿੰਦੇ ਵੀ ਉਹ ਕਹਿੰਦੇ ਵੀ ਜੇ ਅਦਾਲਤ 'ਚ ਕੇਸ ਕਰਤਾ ਇਹਨਾਂ ਨੇ ਵੀ ਹੋ ਸਕਦਾ ਅਸੀਂ 99% ਤਾਂ ਕਹਿੰਦੇ ਵਾਪਸ ਭੇਜਾਂਗੇ, ਬਾਕੀ 1-2% ਆ ਜਿਹੜਾ ਮੁੰਡੇ ਨੂੰ ਤਾਂ ਕਹਿੰਦੇ ਫੜ ਲਿਆ, ਜਿਹੜੀ ਸਰਬਜੀਤ ਕੌਰ ਆ ਉਹਨੂੰ ਨਹੀਂ ਹਜੇ ਫੜਿਆ ਹੈਗਾ। ਜਦੋਂ ਉਹਨੂੰ ਉਹਨਾਂ ਨੇ ਫੜ ਲਿਆ, ਕੈਪਚਰ ਕਰ ਲਿਆ, ਉਹ ਇਮੀਡੀਏਟਲੀ ਉਹਨਾਂ ਨੂੰ ਵਾਪਸ ਕਰਨਗੇ, ਜਿੱਥੇ ਤੱਕ ਉਹਨਾਂ ਦੀ ਸਰਕਾਰ ਦੀ ਵਾਹ ਲੱਗੀ ਆ, ਕਿਉਂਕਿ ਮੈਂ ਵੀਡੀਓ ਦੇਖੀਆਂ ਨੇ ਉਹਨਾਂ ਦੀਆਂ, ਨਾਸਰ ਢਿੱਲੋਂ ਉਹਨਾਂ ਦੀਆਂ। ਤੇ ਬਾਕੀ ਦੂਜੀ ਗੱਲ ਬਾਈ ਐਂ ਆ ਵੀ ਇੱਕ ਦੂਜੇ ਦੇ ਦੇਸ਼ ਤੇ ਨਾ ਤੁਹਮਤ ਚੱਕੋ। ਆਪਣਾ ਇੰਡੀਆ ਵੀ ਵਧੀਆ ਵਾ, ਪਾਕਿਸਤਾਨ ਵੀ ਠੀਕ ਆ, ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਉਹਦੇ ਕਹਿਣ ਵਾਂਗੂ ਜਿਹਨੇ ਆਪਣੇ ਗੰਦੀ ਨਸਲ ਦਾ ਕੀੜਾ ਹੁੰਦਾ ਨਾ ਜਿਹੜਾ, ਇੱਕ ਕਹਿੰਦੇ ਸਿਓ ਖਰਾਬ ਹੋਵੇ ਸਾਰੀ ਪੇਟੀ ਨੂੰ ਖਰਾਬ ਕਰ ਦਿੰਦਾ ਵਾ। ਗਲਤੀ ਉਹਦੀ ਸੀ। ਹੁਣ ਆਪਣਾ ਸਿੱਖ ਜਥਾ ਜਾਂਦਾ ਵਾ, ਬਹੁਤ ਵਧੀਆ ਆਪਾਂ ਕਹਿੰਦੇ ਆ ਵੀ ਆਪਣੇ ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ ਮੱਥਾ ਟੇਕਣ ਨੂੰ ਮਿਲਦਾ ਵਾ, ਆਪਣੇ ਦਰਸ਼ਨ ਕਰਨ ਨੂੰ ਮਿਲਦੇ ਨੇ। ਆਪਾਂ ਅਰਦਾਸ ਦੇ ਵਿੱਚ ਵੀ ਇਹ ਕਰਦੇ ਆ, ਠੀਕ ਆ ਨਾ, ਅਰਦਾਸ ਵੀ ਕਰਦੇ ਆ। ਤੇ ਕਹਿਣ ਦਾ ਮਤਲਬ ਇਹ ਆ ਮੇਰਾ ਵੀਰ ਬਣ ਕੇ, ਇਹ ਦੋਨਾਂ ਦੇਸ਼ਾਂ ਦੇ ਵਿੱਚ ਗੱਲਬਾਤ ਕਰੋ, ਗੱਲਬਾਤ ਕਰਕੇ ਇਹਨੂੰ ਛੇਤੀ ਨਿਪਟਾਰਾ ਕਰੋ। ਜੇ ਤਾਂ ਬਾਕੀ ਵੀਰੇ ਗੱਲ ਐ ਆ ਵੀ ਆਪਣੇ ਨਾ ਦੋਨਾਂ ਦੇਸ਼ਾਂ ਦੇ ਵਿੱਚ ਆਪਾਂ ਕਹਿੰਦੇ ਆ ਵੀ ਵਧੀਆ ਪਿਆਰ ਬਣੇ ਤੇ ਇੱਕ ਦੂਜੇ ਨਾਲ ਨਾ ਖਿਲਵਾੜ ਕੀਤਾ ਜਾਵੇ ਤੇ ਉਹਨੂੰ ਉੱਧਰੋਂ ਫੜ ਕੇ ਇੱਧਰ ਭੇਜਿਆ ਜਾਵੇ। ਉਹਨਾਂ ਦੇ ਘਰੇ ਰਹਿੰਦੀ ਹੈ, ਜਿੱਥੇ ਰਹਿੰਦੀ ਆ ਉਹ ਉੱਥੇ ਇਹ ਜਾਣੀ ਕਿ ਇੱਧਰ ਭੇਜ ਦਿੱਤਾ ਜਾਵੇ। ਐਵੇਂ ਕਾਹਨੂੰ ਇੱਕ ਦੂਜੇ ਦੇ ਦੇਸ਼ ਦੇ ਉੱਤੇ ਤੋਹਮਤ ਲੱਗਦੀ ਆ। ਕਹਿਣ ਦਾ ਮਤਲਬ ਇਹ ਆ ਵੀਰੇ ਵੀ ਜਿਹੜੇ ਸਿੱਖ ਸ਼ਰਧਾਲੂ ਜਾਂਦੇ ਆ, ਮੱਥਾ ਟੇਕਣ ਜਾਂਦੇ ਆ, ਉਹਨਾਂ ਦਾ ਗਾਹਾਂ ਉਹਨਾਂ ਦਾ ਜਾਣੀ ਕਿ ਆਪਾਂ ਨੂੰ ਕਹਿਣ ਦਾ ਮਤਲਬ ਯਾਰ ਉਹਨਾਂ ਦਾ ਮਨ 'ਚ ਇੱਛਾ ਹੁੰਦੀ ਆ ਵੀ ਮੱਥਾ ਟੇਕ ਕੇ ਆਉਣਾ ਸੀ, ਦਰਸ਼ਨ ਕਰਕੇ ਆਉਣੇ ਆ, ਠੀਕ ਆ ਨਾ। ਉਹਨਾਂ ਦੇ ਕੋਈ ਦਰਸ਼ਨ ਕਰਨ ਦੇ ਵਿੱਚ ਕੋਈ ਅੜਚਣ ਨਾ ਬਣੇ। ਮੇਰੀ ਬੇਨਤੀ ਆ, ਜਿਹੜੇ ਜਿਹੜੇ ਵੀਰ ਭਰਾ ਦੇਖਦੇ ਨੇ, ਇੱਕ ਤਾਂ ਵੀਰੇ ਚੈਨਲ ਸਬਸਕ੍ਰਾਈਬ ਕਰ ਲਿਓ, ਇੱਕ ਵੀਰੇ ਆਪਣਾ ਇਹ ਦਬਾਅ ਪਾਓ ਜ਼ਿਆਦਾ ਤੇ ਜ਼ਿਆਦਾ ਵੀ ਆਪਣੇ ਦੋਨਾਂ ਦੇਸ਼ਾਂ ਦੇ ਵਿੱਚ ਵਧੀਆ ਸੰਬੰਧ ਬਣੇ ਰਹਿਣ, ਆਪਾਂ ਨੂੰ ਦਰਸ਼ਨ ਵਧੀਆ ਹੋ ਸਕਣ, ਆਪਣੇ ਜਿਹੜੇ ਦਰਸ਼ਨ ਆਪਾਂ ਕਰਨੇ ਆ ਤੀਰਥਾਂ ਦੇ, ਠੀਕ ਆ ਨਾ। ਤੇ ਬਾਹਲਾ ਵੀਰੇ ਭੜਕਾਊ ਬਿਆਨ ਨਾ ਦਿਆ ਕਰਨਾ ਮੀਡੀਆ ਵਾਲੇ। ਮੈਂ ਮੀਡੀਆ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਬਾਹਲੇ ਭੜਕਾਊ ਬਿਆਨ ਨਾ ਦਿਆ ਕਰੋ, ਠੀਕ ਆ ਵੀਰੇ। ਓਕੇ ਵੀਰੇ।